ਪਹਿਲਾਂ ਤਾਜ਼ੀਰੇ ਅੱਜ ਦਾ ਕੇਸ ਬਾਰੇ ਦੱਸਦੇ ਹਾਂ ਕੀ ਗੱਲ ਦਾ ਹੈ ਇਸ ਦਾ ਕਸੂਰੀ ਕੋਈ ਨਹੀਂ ਤੇ ਕੇਸ ਹੈ ਜਿਹੜਾ ਡਿਫਰਮੇਸ਼ਨ ਦਾ ਜੀਤੇ ਚ 2-3 ਲੋਕ ਸਨ ਉਹਦੇ ਚ 2 ਤੋਂ ਕਿਊਸ ਤੇ ਕੋ ਕਨਸਪਿਰੇਟਰ ਅਰਵਿੰਦ ਕੇਜਰੀਵਾਲ ਨੇ ਜਿਹੜੇ ਪੰਜਾਬ ਦੇ ਸੂਪਰ ਸੀਐਮ ਨੇ ਕਿ ਜਿਹੜੇ ਅਸ਼ੀਸ਼ ਖੈਤਾਨ ਨੇ ਉਹਨਾਂ ਦੋਵਾਂ ਨੇ ਦਾਸ ਕੋਲੋਂ ਜਿੜ-ਘੜਾ ਕੇ ਮਾਫੀ ਮੰਗੀ ਸੀ ਔਰ ਦਾਸ ਨੇ ਉਹਨਾਂ ਦੀ ਉਸ ਮਾਫੀ ਨੂੰ ਕਬੂਲ ਕੀਤਾ ਸੀ ਇਹ ਉਹ ਕੇਸ ਹੈ ਜਿਹਦੇ 'ਚ ਉਹਨਾਂ ਨੇ ਮੇਰੇ ਖਿਲਾਫ ਅਲੀਗੇਸ਼ਨ ਲਾਈ ਸੀ ਔਰ ਉਹਦੇ 'ਚ ਤੀਜਾ ਕੋ ਕਯੂ ਜਿਹਨੂੰ ਉਹਦੇ ਤੇ ਅੱਜ ਉਹਦੀ ਪ੍ਰੋਸੀਡਿੰਗ ਸੀ ਜਿਹੜੇ ਕੋਰਟ 'ਚ ਆਉਂਦੇ ਨਹੀਂ ਸੰਜੇ ਸਿੰਘ ਔਰ ਗੈਰ ਹਾਜ਼ਰ ਰਹਿੰਦੇ ਆ ਉਹਨਾਂ ਦੇ ਖਿਲਾਫ ਜੋ ਮੇਰੀ ਦਵਾਈ ਸੀ ਮੈਂ ਉਹ ਜੋ ਦੇਣ ਆਇਆ ਸੀ ਅੰਦਰ ਕਿੱਥੇ ਮੈਂ ਬੜੀਆਂ ਥਾਵਾਂ ਤੇ ਰਹਿ ਕੇ ਆਇਆ ਮੇਰੇ ਕਮਰੇ 'ਚ ਵੀ ਰਹਿ ਕੇ ਆਇਆ ਨਹੀਂ ਉਹ ਤਾਂ ਜੱਜ ਸਾਹਿਬ ਦੀ ਮਰਜ਼ੀ ਆ ਜੀ ਅਸੀਂ ਵੀ ਚਾਹੁੰਦੇ ਆ ਕੇਸ ਦਾ ਫੈਸਲਾ ਛੇਤੀ ਹੋਵੇ ਜਸਟਿਸ ਡਿਲੇਡ ਜਸਟਿਸ ਡਿਨਾਈਡ ਕਦੇ ਮੈਂ ਕਹਿ ਰਿਹਾ ਕਿ ਸੰਜੀਤ ਸਿੰਘ ਨੂੰ ਵੀ ਆਉਣਾ ਚਾਹੀਦਾ ਭੱਜੇ ਨਾ ਆਵੇ ਹੁਣ ਚਾਹੀਦਾ ਜੀ ਉਹਨੂੰ ਆਉਣਾ ਚਾਹੀਦਾ ਹੀ ਕੈਨਟ ਇਸ